ਇੱਧਰ ਸਾਹਮਣੇ ਹੀ ਆ ਜਾਓ ਬਾਈ।
ਕੋਈ ਨਹੀਂ, ਮਿਲੋ।
ਸੇਖੇ ਨੇ ਤਾਂ ਆਪਦਾ ਬਹੁਤ ਵੱਡਾ ਸਹਿਯੋਗ ਦਿੱਤਾ। ਆ ਜਾਓ ਵੀਰੇ, ਆ ਜਾਓ, ਗੱਲਬਾਤ ਕਰਨੀ।
ਅੰਦਰ ਹੀ ਆ ਜਾਓ ਬਾਈ ਸਾਰੇ। ਆ ਜਾਓ ਹਰਪ੍ਰੀਤ ਬਾਈ। ਆ ਜਾਓ ਵੀਰੇ, ਇੱਧਰ ਆ ਜਾਓ ਸਾਰੇ। ਆ ਜਾਓ, ਸਾਹਮਣੇ ਆ ਜਾਓ।
ਸੇਖੇ ਨੇ ਤਾਂ ਇੱਕ ਪਾਸਾ ਕਰਤਾ।
ਵਧੀਆ।
ਤਾਂ ਹਾਰਾਂ ਤਾਂ ਬਣੀਆਂ ਹੋਈਆਂ ਨੇ ਜੀ। ਹੈਂ?
ਜਿਹਨੇ ਇੱਧਰ ਆ ਜਾਓ, ਮੂਹਰਲੇ ਪਾਸੇ ਆ ਜਾਓ। ਆ ਜਾਓ ਬਾਈ ਸੋਨੀ, ਆ ਜਾਓ ਵੀਰੇ।
ਇੱਥੇ ਆ ਜਾਓ ਸਾਹਮਣੇ, ਸਾਹਮਣੇ ਆ ਜਾਓ।
ਆ ਜਾਓ ਨੰਬਰਦਾਰ। ਦੇਖੋ। ਹਾਂ, ਹਾਂ, ਕੋਈ ਨਾ, ਕੋਈ ਨਾ। ਜ਼ਰੂਰ।
ਆ ਜਾਓ।
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ ਪਤਾ ਆਪਾਂ ਨੂੰ, ਆਪਣਾ ਭਰਾ ਗੁਰਦੀਪ ਸਿੰਘ ਬਾਠ ਜਿਹੜਾ ਆਪਣੇ ਚੋਣ ਲੰਘ ਕੇ ਗਿਆ, ਜ਼ਿਮਨੀ ਚੋਣ, ਆਪਾਂ ਸਾਰਿਆਂ ਨੇ ਰਲ ਮਿਲ ਕੇ ਸੰਘਰਸ਼ ਕੀਤਾ ਗਾ। ਸੋ ਬਾਕੀ ਤਾਂ ਬਾਈ ਜੀ ਨੇ ਦੱਸਣਾ ਜੋ ਦੱਸਣਾਗਾ, ਸਾਰਿਆਂ ਨੂੰ ਪਤਾ। ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਇੱਕ ਆਜ਼ਾਦ ਉਮੀਦਵਾਰ ਹੋਣ ਦੇ ਨਾਤੇ ਵੀ ਆਪਾਂ ਨੂੰ 17,000 ਵੋਟ ਪਈ ਹੈਗੀ। ਜਿਹੜੀਆਂ ਮੌਜੂਦਾ ਪਾਰਟੀਆਂ ਸੀ, ਜਿਨ੍ਹਾਂ ਦੇ ਲਵੇ ਸਭ ਕੁਝ ਸਾਧਨ ਸੀਗੇ, ਉਹਨਾਂ ਨੂੰ ਆਪਾਂ ਇੱਕ ਫਸਵੀਂ ਟੱਕਰ ਦਿੱਤੀ ਆ। ਸੋ ਨਗਰ ਦਾ ਸਾਰੇ ਦਾ, ਜਿੰਨੇ ਵੀ ਵੋਟਰਾਂ ਨੇ, ਸਪੋਰਟਰਾਂ ਨੇ, ਜਿੰਨੇ ਵੀ ਸਾਡੀਆਂ ਮਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਜਿੱਥੇ ਜਿੱਥੇ ਵੀ ਡਿਊਟੀ ਦਿੱਤੀ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੋ ਜਿਹੜੀ ਆਪਣੀ ਹਾਰ ਹੋਈ ਆ, ਇਹਨੂੰ ਹਾਰ ਨਾ ਮੰਨੋ। ਅੱਜ ਮੀਡੀਆ ਦੇ ਵਿੱਚ ਤੁਹਾਨੂੰ ਸਾਰੇ ਪੜ੍ਹੇ ਲਿਖੇ ਨੌਜਵਾਨ ਹੋ ਗਏ, ਤੁਹਾਨੂੰ ਪਤਾ ਸਾਰਿਆਂ ਨੂੰ ਕਿ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਵਿੱਚ ਇੱਕੋ ਹੀ ਨਾਂ ਚੱਲ ਰਿਹਾ, ਸਰਦਾਰ ਗੁਰਦੀਪ ਸਿੰਘ ਬਾਠ। ਕਿਉਂਕਿ ਦਿੱਲੀ ਦੇ ਵਿੱਚ ਨਾਂ ਗੂੰਜ ਰਿਹਾ ਹੈਗਾ, ਸਰਦਾਰ ਗੁਰਦੀਪ ਸਿੰਘ ਬਾਠ ਕੌਣ ਹੈਗਾ। ਸੋ ਕਹਿਣ ਦਾ ਭਾਵ ਕੀ ਹੈ, ਇਹਨੂੰ ਦਿਲ ਤੇ ਨਾ ਲਾਇਓ ਵੀ ਆਪਾਂ ਹਾਰ ਗਏ। ਇੱਕ ਇਹ 2027 ਦਾ ਜਿਹੜਾ ਬੂਟਾ ਹੈਗਾ, ਇਹ ਇੱਥੇ ਲੱਗ ਚੁੱਕਿਆ ਹੈਗਾ। ਆਪਾਂ ਸਾਰਿਆਂ ਨੇ ਅੱਜ ਤੋਂ ਸ਼ੁਰੂ ਕਰ ਦਿਓ ਵੀ ਆਪਾਂ 2027 ਦੇ ਵਿੱਚ ਜਿਹੜੀ ਆਪਾਂ ਨੂੰ 17,000 ਵੋਟ ਪਈ ਆ, ਇਹਨੂੰ ਆਪਾਂ 70,000 ਵੋਟ ਦੇ ਵਿੱਚ ਬਦਲਣਾ ਗਾ। ਸੋ ਕਹਿਣ ਦਾ ਭਾਵ ਕੀ ਆ, ਇਹਨੂੰ ਦਿਲ ਤੇ ਨਹੀਂ ਲਾਉਣਾ। ਕੰਮ ਵੀ ਹੋਣਗੇ, ਥਾਣਿਆਂ ਦੇ ਵੀ ਕੰਮ ਹੋਣਗੇ, ਕਚਹਿਰੀਆਂ ਦੇ ਵੀ ਕੰਮ ਹੋਣਗੇ। ਕਿਸੇ ਨੇ ਇਹ ਨਹੀਂ ਕਹਿਣਾ ਵੀ ਆਪਾਂ ਹਾਰ ਗਏ ਤਾਂ ਆਪਣੇ ਕੰਮ ਨਹੀਂ ਹੋਣਗੇ। ਸੋ ਪਹਿਲਾਂ ਨਾਲੋਂ ਵੱਧ ਹੋਣਗੇ ਕੰਮ। ਸੋ ਮੈਂ ਬਹੁਤਾ ਨਹੀਂ ਸਮਾਂ ਲੈਂਦਾ, ਸਾਡੇ ਭਰਾ ਗੁਰਦੀਪ ਸਿੰਘ ਬਾਠ ਦੱਸਣਗੇ। ਸੋ ਸਾਰਿਆਂ ਦਾ ਧੰਨਵਾਦ ਇੰਨਾ ਪਿਆਰ ਦੇਣ ਦੇ ਲਈ। ਤੇ ਅਪੀਲ ਮੈਂ ਇਹੀ ਕਰੂੰਗਾ ਸਾਰਿਆਂ ਨੂੰ ਦੁਬਾਰਾ ਦੁਬਾਰਾ ਕਿ ਇੱਕ ਸੱਚੇ ਸੁੱਚੇ ਇਨਸਾਨ ਦੇ ਨਾਲ ਖੜੇ ਹੋ, ਆਪਾਂ ਨੂੰ ਸਾਰਿਆਂ ਨੂੰ ਤਸੱਲੀ ਆ ਵੀ ਆਪਾਂ ਇੱਕ ਸਹੀ ਜਗ੍ਹਾ ਤੇ ਵੋਟ ਪਾਈ ਆ। ਸੋ ਧੰਨਵਾਦ ਸਾਰਿਆਂ ਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਗੁਰਦੀਪ ਸਿੰਘ ਬਾਠ ਸਾਹਿਬ।
ਸੇਖੇ ਪਿੰਡ ਦੀ ਸਮੁੱਚੀ ਸੰਗਤ, ਸਾਡੇ ਭਰਾ ਖੜੇ ਆ ਨੌਜਵਾਨ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ, ਕਿਉਂਕਿ ਤੁਸੀਂ ਲੰਮੇ ਸਮੇਂ ਤੋਂ ਇੱਥੇ ਬੈਠੇ ਹੋ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੇ ਬੜੀ ਮਿਹਨਤ ਕੀਤੀ ਤੇ ਸੇਖੇ ਨਗਰ ਦੀ ਆਪਾਂ ਗੱਲ ਕਰੀਏ ਤਾਂ ਲਗਭਗ 1000 ਵੋਟ ਆ ਜਿਹੜੀ, ਲਗਭਗ 1000 ਵੋਟ ਆ ਜਿਹੜੀ ਤੁਸੀਂ ਪਾਈ ਆ। ਤੇ ਮੈਂ ਤਾਂ ਸਮਝਦਾ ਵੀ ਸਾਰੇ ਪਿੰਡ ਨੇ ਹੀ ਵੋਟਾਂ ਪਾਤੀਆਂ, ਕਿਉਂਕਿ 1000 ਦਾ ਮਤਲਬ ਇਹ ਆ ਵੀ ਹਰ ਘਰੋਂ ਵੋਟ ਪਈ ਆ ਆਪਾਂ।
ਕੋਈ ਨਾ ਬਈ, ਗਾਹਾਂ ਦੁੱਗਣੀ ਆ।
ਹਾਂ, ਸੇਖੇ ਦੇ ਹਰ ਘਰੋਂ ਆਪਾਂ ਨੂੰ ਵੋਟ ਆ ਜਿਹੜੀ ਪਈ ਆ। ਸੋ ਇਹ ਵੱਡੀ ਗੱਲ ਆ, ਕਿਉਂਕਿ ਲੜਾਈਆਂ ਦੇਖੋ ਲੜਨੀਆਂ ਪੈਂਦੀਆਂ ਨੇ। ਜਿਹੜੀਆਂ ਗੱਲਾਂ ਮੈਂ ਕਰਦਾ ਸੀ ਵੀ ਭਾਈ ਇਹ ਪੈਸੇ ਵੰਡਣਗੇ, ਇਹ ਸ਼ਰਾਬਾਂ ਵੰਡਣਗੇ, ਸਾਰੀਆਂ ਗੱਲਾਂ ਸਾਬਤ ਹੋਈਆਂ ਕਿ ਨਹੀਂ ਹੋਈਆਂ? ਪਹਿਲਾਂ ਮੈਨੂੰ ਮੈਂ ਕਹਿੰਦਾ ਸੀ ਵੀ ਇਹਨਾਂ ਨੇ ਬਥੇਰੇ ਕਮਾਏ ਆ ਸਾਰਿਆਂ ਨੇ। ਮੈਂ ਸਾਰਿਆਂ ਦੀ ਗੱਲ ਕਰਦਾ ਸੀ, ਸਾਰਿਆਂ ਦੀਆਂ ਵੀਡੀਓ ਆਈਆਂ ਨੇ। ਦੱਸੋ ਕਿਹਦੀਆਂ ਨਹੀਂ ਆਈਆਂ? ਸਾਰਿਆਂ ਦੀਆਂ ਵੀਡੀਓ ਆਈਆਂ ਨੇ ਨਾ ਜੀ, ਹੈਂ, ਪੈਸੇ ਵੰਡਦੇ ਆ। ਮੈਨੂੰ ਐਂ ਦੱਸੋ, ਤੁਸੀਂ ਵੀ ਇੱਥੇ ਇਲੈਕਸ਼ਨਾਂ ਲੜਦੇ ਹੋ, ਹੈਨਾ? ਤੇ ਜਿਹਦੇ ਕੋਲ ਨਹੀਂ ਹੁੰਦੇ ਉਹ ਕਿੰਨੇ ਕੁ ਵੰਡ ਲੂਗਾ ਜੀ? ਪੈਸੇ ਉਹੀ ਵੰਡੂ ਜਿਹਦੇ ਕੋਲ ਖੁੱਲ੍ਹੇ ਹੋਣਗੇ। ਜਿਹਦੇ ਕੋਲ 10 ਲੱਖ ਹੋਊ ਬਾਈ ਜੀ, ਉਹ 20,000 ਕੱਢਦਾ ਘਰੋਂ, ਠੀਕ ਹੈ ਨਾ? ਸੋ ਦੇਖੋ, ਇਹ ਸੱਚ ਆ, ਇਹ ਪ੍ਰਤੱਖ ਆ। ਸੋ ਇਹ ਚੀਜ਼ਾਂ ਨੇ ਜਿਹੜੀਆਂ ਮੈਂ ਗੱਲਾਂ ਕਹਿੰਦਾ ਸੀ, ਉਹ ਗੱਲਾਂ ਸਾਬਤ ਹੋ ਗਈਆਂ। ਮਤਲਬ ਕਿ ਇਹੀ ਚੀਜ਼ਾਂ ਦਾ ਸਿਸਟਮ ਜਿਹੜਾ ਬਦਲਣ ਆਏ ਸੀ ਆਪਾਂ। ਬਥੇਰੀਆਂ ਵੋਟਾਂ ਪਾਈਆਂ ਸੀ ਤੁਸੀਂ 2022 ਚ ਵੀ ਭਾਈ ਇਮਾਨਦਾਰੀ ਨੂੰ। ਤਾਂ ਮੈਨੂੰ ਵੀ ਕਹਿੰਦੇ ਸੀ, ਕਹਿੰਦੇ ਜੀ ਤੈਨੂੰ ਆਹ ਕੁਰਸੀ ਦੇ ਦਿੰਦੇ ਆ, ਫਲਾਨੇ ਥਾਂ ਤੇ ਬਿਠਾ ਦਿੰਦੇ ਆ। ਆਹ 2 ਸਾਲ ਮੈਂ ਜਿਹੜੀਆਂ ਗੱਲਾਂ ਅੱਜ ਤੋਂ ਹਫ਼ਤਾ ਪਹਿਲਾਂ ਤੁਹਾਡੇ ਕੋਲ ਗੱਲ ਕਰਕੇ ਗਿਆ ਸੀ, ਮੈਂ ਤਾਂ ਅੱਜ ਵੀ ਉਸੇ ਤੇ ਖੜ੍ਹਾ। ਕਿਉਂਕਿ ਪੈਸੇ ਆਪਾਂ ਕਮਾਉਣੇ ਕੋਈ ਨਹੀਂ, ਹੋਰ ਕੁਰਸੀ ਤੋਂ, ਜੇ ਕੁਰਸੀ ਤਾਂ ਇੱਜ਼ਤ ਦੀ ਆ, ਹੈਨਾ? ਹੁਣ ਇੱਥੇ ਆਪਣੀ ਇੱਜ਼ਤ ਦਾਅ ਤੇ ਲੱਗ ਗਈ ਸੀ ਵੀ ਭਾਈ ਜਦੋਂ ਗੱਲ ਕੱਲੀ ਇਹ ਨਹੀਂ ਵੀ ਆਪਾਂ ਇਹਨਾਂ ਨੇ ਵਰਕਰਾਂ ਨੂੰ ਪਿੱਛੇ ਕਰਤਾ। ਸਾਰੀਆਂ ਪਾਰਟੀਆਂ ਦੀ ਗੱਲ ਹੀ ਕਰਦਾ ਮੈਂ, ਕੱਲੀ ਆਮ ਆਦਮੀ ਪਾਰਟੀ ਦੀ ਨਹੀਂ, ਵੀ ਇਹ ਵਰਕਰਾਂ ਨੂੰ ਪਿੱਛੇ ਕਰਦੇ ਨੇ। ਗੱਲ ਤਾਂ ਮਸਲਾ ਇਹ ਸੀ ਵੀ ਭਾਈ ਇਹ ਇਮਾਨਦਾਰ ਬੰਦਿਆਂ ਨੂੰ ਪਿੱਛੇ ਕਰਦੇ ਨੇ। ਜਦੋਂ ਇਮਾਨਦਾਰੀ ਦੀ ਗੱਲ ਆ ਜਾਂਦੀ ਹੈ ਨਾ, ਵਰਕਰ ਤਾਂ ਦੇਖੋ ਕੋਈ ਗੱਲ ਨਹੀਂ, ਕਿਸੇ ਨੇ ਘੱਟ ਮਿਹਨਤ ਕੀਤੀ ਹੁੰਦੀ ਹੈ, ਕਿਸੇ ਨੇ ਵੱਧ ਕੀਤੀ ਹੁੰਦੀ ਆ, ਕਿਸੇ ਹੋਰ ਮਿਹਨਤ ਕੀਤੀ ਵਾਲੇ ਨੂੰ ਦੇ ਦਿੰਦੇ, ਮੈਨੂੰ ਕੋਈ ਉਹ ਨਹੀਂ ਸੀ, ਕੋਈ ਗਿਲਾ ਨਹੀਂ ਸੀ। ਪਰ ਗੱਲ ਕੀ ਆ? ਗੱਲ ਆ ਮਸਲਾ ਇਮਾਨਦਾਰੀ ਦਾ ਵੀ ਭਾਈ ਸਾਡੀ ਇਮਾਨਦਾਰੀ ਦੀ ਕੀਮਤ ਵੀ ਨਹੀਂ ਪਾਈ ਇਹਨਾਂ ਨੇ ਯਾਰ, ਹੈਂ। ਸੋ ਮਸਲਾ ਇਹ ਸੀ, ਹੋਰ ਨਹੀਂ ਸੀ ਮਸਲਾ ਕੋਈ, ਕਿਉਂਕਿ ਮੈਂ ਹੁਣ ਤੱਕ ਇਮਾਨਦਾਰੀ ਤੇ ਖੜ੍ਹਾ, ਠੀਕ ਹੈ ਨਾ? ਇਹਦਾ ਮਤਲਬ ਅਸੀਂ ਵੀ ਉਧਰ ਨੂੰ ਹੋ ਜਾਈਏ, ਇਹਦਾ ਮਤਲਬ ਪਾਰਟੀਆਂ ਇਹੀ ਚਾਹੁੰਦੀਆਂ ਨੇ। ਸੋ ਮਸਲਾ ਇਸ ਗੱਲ ਦਾ ਸੀ ਤੇ ਇਹੀ ਲੜਾਈ ਲੜੀ ਆ ਤੇ ਇਹ ਚ ਸਾਥ ਜਿਹੜਾ ਲੋਕਾਂ ਨੇ, ਸੇਖੇ ਨੇ, ਪੂਰੇ ਬਰਨਾਲੇ ਨੇ, ਮਤਲਬ ਕਿ ਕਿਉਂਕਿ 15 ਦਿਨਾਂ ਦੀ ਇਲੈਕਸ਼ਨ ਸੀ ਸਾਰੀ, ਆਪਾਂ ਤੋਂ ਪਹੁੰਚਿਆ ਨਹੀਂ ਗਿਆ ਹਰ ਥਾਂ ਤੇ। ਪਰ ਜੇ 5-7 ਦਿਨ, 10 ਦਿਨ ਆਪਾਂ ਨੂੰ ਹੋਰ ਮਿਲ ਜਾਂਦੇ, ਆਪਾਂ ਇਹ ਵੀ 30,000 ਕ੍ਰਾਸ ਹੋ ਜਾਂਦੇ, ਕਿਉਂਕਿ ਲੋਕਾਂ ਤੱਕ ਪਹੁੰਚ ਹੋ ਜਾਂਦੀ। ਜਿੱਥੇ ਜਿੱਥੇ ਤੱਕ ਆਪਣੀ ਪਹੁੰਚ ਸੀ, ਪਹੁੰਚੇ ਆਪਾਂ, ਉੱਥੋਂ ਵੋਟਾਂ ਬਹੁਤ ਸਹੀ ਢੰਗ ਨਾਲ ਵਧੀਆ ਪਈਆਂ। ਪਰ ਇਹਨਾਂ ਨੇ ਜ਼ਿਮਨੀ, ਮੈਂ ਤੁਹਾਨੂੰ ਹੋਰ ਗੱਲ ਕਰਨੀ ਚਾਹੁੰਦਾ ਵੀ ਜ਼ਿਮਨੀ ਚੋਣ ਹੁੰਦੀ ਹੈ ਨਾ ਜਿਹੜੀ, ਜ਼ਿਮਨੀ ਚੋਣ 'ਚ ਤੁਸੀਂ ਇਹ ਨਾ ਮੰਨੋ ਵੀ ਇਹ ਆਪਾਂ 17,000 ਵੋਟ ਲਈ ਆ। ਆਜ਼ਾਦ ਹੋਣ ਦੇ ਨਾਤੇ ਸਰਕਾਰ ਤੋਂ ਟੁੱਟ ਕੇ ਆਪਾਂ 17,000 ਵੋਟ ਲਈ ਆ। ਇਹ ਕੱਲੀ 17,000 ਵੋਟ ਨਹੀਂ, ਇਹ ਮੰਨੋ ਵੀ ਸ਼ੇਰ ਦੇ ਮੂੰਹ ਚੋਂ ਆਪਾਂ ਮਾਸ ਕੱਢਿਆ। ਜੇ ਪੰਜਾਬੀ ਭਾਸ਼ਾ 'ਚ ਬਾਪੂ ਜੀ ਗੱਲ ਕਰੀਏ ਤਾਂ ਸ਼ੇਰ ਦੇ ਮੂੰਹ ਚੋਂ ਮਾਸ ਕੱਢਣ ਵਾਲੀ ਗੱਲ ਆ, ਕਿਉਂਕਿ ਜ਼ਿਮਨੀ ਚੋਣਾਂ ਤਾਂ ਸਰਕਾਰਾਂ ਦੀਆਂ ਹੁੰਦੀਆਂ ਨੇ। ਕਿੰਨੇ ਪ੍ਰੈਸ਼ਰਾਈਜ਼ ਕੀਤੇ ਆ ਬੈਠੇ ਆ ਸਾਰੇ, ਕਿਵੇਂ ਫੋਨ ਕਰਕੇ ਕਦੇ ਕੋਈ ਥਾਣੇਦਾਰ ਕਰਦਾ ਸੀ, ਕਦੇ ਕੋਈ ਕਰਦਾ ਸੀ। ਮਤਲਬ ਕਿ ਉਹ ਸਾਰੇ ਕਿਤੇ ਹੀ ਹੋਇਆ। ਕਈ ਚਲੋ ਭੈਣ ਭਰਾ ਇਸ ਗੱਲ ਦਾ ਮੰਨ ਲੈਂਦੇ ਆ ਵੀ ਚਲੋ ਭਾਈ ਸਰਕਾਰ ਆ, 5-7 ਹਜ਼ਾਰ, 10,000 ਵੋਟ ਤਾਂ ਇਹਨਾਂ ਨੂੰ ਐਂ ਪੈ ਗਈ, ਜਿਹੜੀ 12,000 ਜਿਹੜੀ ਸਿਰਫ ਤੇ ਸਿਰਫ ਸਰਕਾਰ ਤੇ, ਠੀਕ ਹੈ ਨਾ? ਜੇ ਇਹੀ ਪੋਜੀਸ਼ਨ ਹੋਵੇ ਇਹਨਾਂ ਦੀ, 27 ਦੀ ਇਲੈਕਸ਼ਨ ਹੋਵੇ ਤਾਂ ਇਹਨਾਂ ਦੇ ਹਾਲਾਤ ਕੀ ਹੋਣਗੇ, ਤੁਸੀਂ ਆਪ ਭਲੀ ਭਾਂਤੀ ਜਾਣਦੇ ਹੋ। ਸੋ ਦੇਖੋ, ਪੂਰੀ ਚੜ੍ਹਦੀ ਕਲਾ 'ਚ ਆ, ਪ੍ਰਮਾਤਮਾ ਨੇ ਆਪਾਂ ਨੂੰ ਹਰਾਇਆ ਨਹੀਂ, ਮੈਂ ਸਮਝਦਾ ਪ੍ਰਮਾਤਮਾ ਨੇ ਆਪਾਂ ਨੂੰ ਜਿਤਾਇਆ, ਆਪਾਂ ਜਿੱਤੇ ਆ। ਦੇਖੋ, ਮੇਰੀ ਤਾਂ ਇਹੀ ਆ ਵੀ ਆਪਾਂ ਜਿੱਤੇ ਆ, ਕਿਉਂਕਿ ਜਿੱਤ ਕੇ ਵੀ ਕੀ ਹੋ ਜਾਂਦਾ, ਇੱਕ ਐਮਐਲਏ ਦੀ ਤਨਖਾਹ ਹੀ ਲੱਗਣੀ ਸੀ, ਹੈਂ? ਆਪਾਂ ਤਨਖਾਹਾਂ ਦੀ ਲੜਾਈ ਥੋੜ੍ਹੀ ਲੜ ਰਹੇ ਹਾਂ।
ਬਾਈ ਜੀ, ਆਪਾਂ ਪੈਸੇ ਕਮਾਉਣੇ ਕੋਈ ਨਹੀਂ, ਪੈਸਿਆਂ ਵਾਲੇ ਪਾਸੇ ਜਾਣਾ ਕੋਈ ਨਹੀਂ, ਫਿਰ ਤਾਂ ਇੱਕ ਐਮਐਲਏ ਦੀ ਤਨਖਾਹ ਹੀ ਆ ਜਿਹੜੀ ਨਹੀਂ ਲੱਗੀ, ਹੋਰ ਤਾਂ ਕੋਈ ਫਰਕ ਨਹੀਂ ਪਿਆ ਹੈ। ਪਰ ਆਪਾਂ ਦਿਖਾ ਤਾਂ ਦਿੱਤਾ ਨਾ ਵੀ ਭਾਈ ਹੈਗੇ ਆ, ਹਾਂ, ਵੀ ਦੀਵਾ ਜਲਦਾ, ਇਹੋ ਜਿਹੀ ਗੱਲ ਨਹੀਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਇਸ ਗੱਲ ਦਾ। ਦੇਖੋ, ਆਪਾਂ ਤਾਂ ਇਸੇ ਰਾਹ ਤੇ ਹੀ ਚੱਲੇ ਆ ਤੇ ਇਸੇ ਰਾਹ ਤੇ ਹੀ ਚੱਲਣਾ। ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਵਧੀਆ ਹੀ ਆ, ਸਾਰਾ ਕੁਝ ਵਧੀਆ ਹੋਊਗਾ। ਤੇ ਤੁਸੀਂ ਮੇਰੀ ਸਾਰਿਆਂ ਨੂੰ, ਸੰਗਤ ਨੂੰ ਸਾਰਿਆਂ ਨੂੰ ਬੇਨਤੀ ਆ, ਤੁਸੀਂ ਸਾਰਿਆਂ ਨੇ ਚੜ੍ਹਦੀ ਕਲਾ 'ਚ ਰਹਿਣਾ। ਕਈ ਵਾਰ ਬੰਦਿਆਂ ਨੂੰ ਇਹ ਹੋ ਜਾਂਦਾ, ਅਸੀਂ ਵੋਟਾਂ ਪਾਈਆਂ ਭਾਈ, ਅਸੀਂ ਹਾਰ ਗਏ। ਮੈਂ ਫੇਰ ਵਾਰ-ਵਾਰ ਕਹਿਣਾ, ਆਪਾਂ ਹਾਰੇ ਨਹੀਂ, ਆਪਾਂ ਜਿੱਤੇ ਆ। ਤੇ ਵਾਕਈ ਆਪਾਂ ਜਿੱਤੇ ਆ, ਇਹ ਆਪਣੀ ਜਿੱਤ ਆ, ਕਿਉਂਕਿ ਆਜ਼ਾਦ ਉਮੀਦਵਾਰ, ਤੁਸੀਂ ਆਪ ਸੋਚ ਕੇ ਦੇਖੋ, 9 ਨੰਬਰ ਤੇ ਆਪਣਾ ਨਿਸ਼ਾਨ ਸੀ। ਮੈਂ ਇਹ ਗੱਲ ਮੰਨਦਾ ਵੀ 3-4 ਹਜ਼ਾਰ ਵੋਟ ਤਾਂ ਇਹੀ ਜਿਹੀ ਹੋਊ ਜਿਹੜੀ ਆਪਣੀ ਖਰਾਬ ਹੋ ਗਈ, ਜਿਹੜੀ ਚੋਣ ਨਿਸ਼ਾਨ ਥੱਲੇ ਹੋਣ ਕਰਕੇ ਕੋਈ ਕਿਤੇ ਪੈ ਗਈ, ਕੋਈ ਕਿਤੇ ਪੈ ਗਈ। ਸਾਡੀਆਂ ਬਹੁਤੀਆਂ ਮਾਵਾਂ ਨੂੰ, ਬਹੁਤੀਆਂ ਭੈਣਾਂ ਨੂੰ ਤਾਂ ਇਹੀ ਨਹੀਂ ਪਤਾ ਲੱਗਿਆ ਹੋਣਾ ਵੀ ਚੋਣ ਨਿਸ਼ਾਨ ਕਿੱਥੇ ਆ, ਕਿਉਂਕਿ ਭੱਠਲਾਂ ਪਿੰਡ 'ਚ ਵੀ ਆ, ਇੱਥੇ ਦਲਜੀਤ ਹੋਰੀਂ ਹੋਣਗੇ, ਕਈ ਗੱਲਾਂ ਉੱਥੇ ਅਹੀਆਂ ਜਿਹੀਆਂ ਹੋਈਆਂ ਵੀ ਉਹ ਕਹਿੰਦੇ ਭਾਈ ਅਸੀਂ ਤਾਂ ਕੱਟੂ ਵਾਲੇ ਮੁੰਡੇ ਨੂੰ ਵੋਟ ਪਾਉਣੀ ਆ, ਉਹਦਾ ਚੋਣ ਨਿਸ਼ਾਨ ਦੱਸੋ। ਉਹਨਾਂ ਨੂੰ ਚੋਣ ਨਿਸ਼ਾਨ ਨਹੀਂ ਪਤਾ ਸੀ, ਕਿਉਂਕਿ 15 ਦਿਨਾਂ 'ਚ ਬਾਈ ਜੀ ਨਹੀਂ ਪਹੁੰਚਦਾ ਚੋਣ ਨਿਸ਼ਾਨ, ਹੈਨਾ? ਵੀ ਉਵੇਂ ਵੋਟਾਂ ਬਹੁਤ ਆਪਣੀਆਂ ਖਰਾਬ ਹੋ ਗਈਆਂ। ਸੋ ਇਹ ਬਹੁਤ ਵੋਟਾਂ ਬਹੁਤ ਵਧੀਆ ਪੈ ਗਈਆਂ ਆਪਾਂ ਨੂੰ, ਕੋਈ ਐਸੀ ਗੱਲ ਨਹੀਂ। ਇਹਨੂੰ ਤੁਸੀਂ ਹਾਰ ਨਾ ਮੰਨੋ, ਇਹ ਆਪਣੀ ਜਿੱਤ ਆ ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੂਗਾ, ਕੋਈ ਐਸੀ ਗੱਲ ਨਹੀਂ। ਦਿਨ ਕੋਈ ਬਾਹਲੇ ਨਹੀਂ ਹੈਗੇ, ਅੱਗੇ ਵੀ ਸਮਾਂ, ਕਿਉਂਕਿ ਗੱਲ ਕੱਲੀ ਇਲੈਕਸ਼ਨਾਂ ਦੀ ਵੀ ਨਹੀਂ। ਜੇ ਆਪਾਂ ਕਹੀਏ ਵੀ ਆਪਾਂ ਭਾਈ 27 ਚ ਇਲੈਕਸ਼ਨ ਵਾਸਤੇ ਆ, ਗੱਲ ਇਲੈਕਸ਼ਨ ਨਹੀਂ, ਗੱਲ ਹੈਗੀ ਆ ਸ਼ੀਸ਼ਾ ਦਿਖਾਉਣ ਦੀ। ਸਾਰੀਆਂ ਪਾਰਟੀਆਂ ਨਾਲ ਸੰਬੰਧਿਤ ਆ, ਬਾਈ ਕਾਕੇ ਹੋਰੀਂ ਖੜੇ ਆ, ਇਹ ਸਾਰੇ ਅਕਾਲੀ ਦਲ ਨਾਲ ਸੰਬੰਧਿਤ, ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਆ, ਹਨਾ? ਆਪਾਂ ਸਾਰੇ ਕੋਈ ਇੱਕ ਪਾਰਟੀ ਨਾਲ ਤਾਂ ਸੰਬੰਧਿਤ ਹੁੰਦਾ ਨਹੀਂ, ਪਰ ਸ਼ੀਸ਼ਾ ਤਾਂ ਬਾਈ ਜੀ ਸਾਰੀਆਂ ਪਾਰਟੀਆਂ ਨੂੰ ਦਿਖਾਉਣਾ ਪੈਣਾ ਨਾ। ਸੋ ਸਾਰੀਆਂ ਪਾਰਟੀਆਂ ਨੂੰ ਸ਼ੀਸ਼ਾ ਦਿਖਾਇਆ ਗਿਆ। ਕੋਈ ਗੱਲ ਨਹੀਂ, ਸਾਰੀਆਂ ਪਾਰਟੀਆਂ ਚੰਗੇ ਫੈਸਲੇ ਲੈਣਗੀਆਂ ਆਉਣ ਵਾਲੇ ਸਮੇਂ 'ਚ। ਜੇ ਚੰਗੇ ਬੰਦੇ, ਇਮਾਨਦਾਰ ਬੰਦੇ, ਮੈਂ ਫੇਰ ਕਹਿਣਾ, ਵਰਕਰ ਤਾਂ ਜਿਹੜੀ ਗੱਲ ਹੈਗੀ ਹੈਗੀ ਆ, ਗੱਲ ਹੈਗੀ ਆ ਇਮਾਨਦਾਰ ਵਰਕਰ ਦੀ। ਜੇ ਸਾਰੀਆਂ ਪਾਰਟੀਆਂ ਇਮਾਨਦਾਰ ਬੰਦੇ ਮੂਹਰੇ ਲੈ ਆਉਣਗੀਆਂ ਤਾਂ ਇੱਥੇ ਕੋਈ ਲੋੜ ਹੀ ਨਹੀਂ ਪੈਣੀ, ਜਿਹੜੀ ਮਰਜ਼ੀ ਸਰਕਾਰ ਆ ਜੇ। ਜੇ ਇਮਾਨਦਾਰ ਬੰਦੇ ਸਾਰੀਆਂ ਪਾਰਟੀਆਂ 'ਚ ਮੂਹਰੇ ਲੈ ਕੇ ਆਉਣ ਲੱਗੇ, ਫਿਰ ਜਿਹੜੀ ਮਰਜ਼ੀ ਸਰਕਾਰ ਆ ਜੇ, ਕੀ ਫਰਕ ਪੈਂਦਾ ਆਪਾਂ ਨੂੰ? ਚੰਗੇ ਕੰਮ ਹੀ ਕਰਨਗੇ, ਹੈਨਾ? ਗੱਲ ਰੌਲਾ ਮਸਲਾ ਇਸ ਗੱਲ ਦਾ, ਪਾਰਟੀ ਦਾ ਮਸਲਾ ਨਹੀਂ ਵੀ ਕਿਹੜੀ ਪਾਰਟੀ ਨੇ ਕੀ ਕੀਤਾ। ਸੋ ਸਾਰੀਆਂ ਪਾਰਟੀਆਂ ਵਾਸਤੇ ਸ਼ੀਸ਼ਾ ਦਿਖਾਇਆ ਗਿਆ ਤੇ ਆਉਣ ਵਾਲੇ ਸਮੇਂ 'ਚ ਚੰਗਾ ਹੀ ਹੋਊਗਾ। ਸੋ ਮੇਰੀ ਸਾਡੇ ਸਾਰੇ ਭਰਾਵਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਹੱਥ ਜੋੜ ਕੇ ਮੇਰਾ ਧੰਨਵਾਦ ਆ ਵੀ ਤੁਸੀਂ ਐਡਾ ਜ਼ਿਆਦਾ ਸਾਥ ਦਿੱਤਾ। ਮੈਂ ਸਮਝਦਾ ਮੈਂ ਕਿਸੇ ਪਾਰਟੀ ਸਿੰਬਲ ਤੇ ਵੀ ਹੁੰਦਾ, ਸ਼ਾਇਦ ਸੇਖੇ ਚੋਂ ਇੰਨੀ ਵੋਟ ਨਹੀਂ ਸੀ ਪੈਣੀ। ਸੋ ਇਹ ਤੁਸੀਂ ਸ਼ਖਸੀਅਤ ਨੂੰ ਵੋਟ ਪਾਈ ਆ, ਮੈਨੂੰ ਵੋਟ ਪਾਈ ਆ, ਤੇ ਮੈਂ ਸਮਝਦਾ ਮੈਂ ਤੁਹਾਡਾ ਰਿਣੀ ਆ, ਦੇਣਾ ਨਹੀਂ ਦੇ ਸਕਦਾ। ਤੇ ਕੋਈ ਗੱਲ ਨਹੀਂ, ਇੱਥੇ ਹਾਜ਼ਰ ਆ, 24 ਘੰਟੇ ਇੱਥੇ ਹੀ ਰਵਾਂਗੇ, ਕੋਈ ਗੱਲ ਨਹੀਂ। ਜਿਵੇਂ ਕੰਮਾਂ ਦੀ ਗੱਲ ਕੀਤੀ ਆ, ਸਾਰੇ ਕੰਮ ਵੀ ਕਰਾਵਾਂਗੇ। ਬਹੁਤ ਵੋਟ ਆ ਆਪਣੇ ਕੋਲ, ਹੁਣ ਸਾਰੇ ਕੰਮ ਵੀ ਹੋਣਗੇ, ਕੋਈ ਇਹੋ ਜਿਹੀ ਗੱਲ ਨਹੀਂ ਹੋਣੀ ਵੀ ਕੋਈ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਆ। ਤੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ, ਹੈਂ? ਚੜ੍ਹਦੀ ਕਲਾ 'ਚ ਰਹੋ, ਕੋਈ ਗੱਲ ਨਹੀਂ, ਪ੍ਰਮਾਤਮਾ ਅੱਗੇ ਵੀ ਚੜ੍ਹਦੀ ਕਲਾ ਕਰੂ। ਤੇ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਸੇਖਾ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਆਉਣ ਵਾਲੇ ਸਮੇਂ 'ਚ ਪਰਮਾਤਮਾ ਚੰਗਾ ਹੀ ਕਰੂ, ਇਹ ਵੀ ਚੰਗਾ ਕੀਤਾ। ਜਿਵੇਂ ਆਪਾਂ ਕਹਿਣੇ ਹੁੰਦੇ ਆ ਵੀ ਪਰਮਾਤਮਾ ਸਾਰਾ ਕੁਝ ਚੰਗਾ ਹੀ ਕਰਦਾ ਹੁੰਦਾ, ਉਹਨੂੰ ਵੱਧ ਪਤਾ। ਆਪਾਂ ਨੂੰ ਤਾਂ ਲੱਗਦਾ ਵੀ ਅੱਜ ਸ਼ਾਇਦ ਆਪਣੇ ਨਾਲ ਗਲਤ ਹੋ ਗਿਆ, ਮਨ 'ਚ ਵੀ ਆਉਂਦਾ ਹੋਊ ਵੀ ਭਾਈ ਆਪਾਂ ਲੜਾਈ ਲੜ ਕੇ ਹਾਰ ਗਏ, ਪਰ ਨਹੀਂ, ਪਰਮਾਤਮਾ ਨੇ, ਕਿਉਂਕਿ ਇਹ ਤਾਂ 2 ਸਾਲਾਂ ਦੀ ਗੱਲ ਆ, ਪਰਮਾਤਮਾ ਨੇ ਪਤਾ ਨਹੀਂ ਕੀ ਅੱਗੇ ਲਿਖਿਆ ਹੋਇਆ। ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ, ਸਾਰੇ ਸਿਆਣੇ ਕਹਿੰਦੇ ਆ। ਸੋ ਇਹ ਕਹਾਵਤਾਂ ਜਿਹੜੀਆਂ ਬਣੀਆਂ ਨੇ, ਇਹ ਸਹੀ ਬਣੀਆਂ ਨੇ। ਅੱਜ ਵੀ ਜਿਹੜਾ ਕੁਝ ਕੀਤਾ ਉਹਨੇ ਚੰਗਾ ਹੀ ਕੀਤਾ, ਆਉਣ ਵਾਲੇ ਸਮੇਂ 'ਚ ਵੀ ਚੰਗਾ ਕਰੂ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਈ ਗੁਰਦੀਪ ਸਿੰਘ ਬਾਠ ਸਾਹਿਬ ਦਾ ਧੰਨਵਾਦ। ਸੋ ਬਾਈ ਜੀ, ਵਿਸ਼ਵਾਸ ਦਿਵਾਉਂਦੇ ਆ, ਤੁਹਾਡੇ ਨਾਲ ਖੜੇ ਆ, ਖੜੇ ਰਹਾਂਗੇ ਤੇ ਆਉਣ ਵਾਲੇ ਟਾਈਮ 'ਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਨਾ।